ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਪੀਰਾਂ ਦੇ ਦਰਸ਼ਨ ਕਿਸ ਕਿਸ ਰੂਪ ਵਿੱਚ ਹੁੰਦੇ ਹੈ। ਸੋ ਖਾਸ ਕਰਕੇ ਕਿਹੜੇ ਰੂਪ ਆ ਜਿਨ੍ਹਾਂ ਨੂੰ ਅਸੀਂ ਜੇਕਰ ਦੇਖ ਲਈਏ ਤਾਂ ਸਮਝ ਲੈਣਾ ਚਾਹੀਦਾ ਹੈ ਕਿ ਸਾਡੇ ਮੁਰਸ਼ਿਦ ਦੇ, ਸਾਡੇ ਪੀਰ ਦੇ ਦਰਸ਼ਨ ਦੀਦਾਰ ਸਾਨੂੰ ਹੋ ਗਏ ਨੇ। ਸੋ ਇਸ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ। ਸੋ ਇੱਥੇ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਕੁਝ ਕਮੈਂਟਾਂ ਦੱਸ ਦਿੰਦੇ ਆ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਕੁੜੀਆਂ ਬਾਬਾ ਬਾਲਕ ਨਾਥ ਜੀ ਦੀ ਸੇਵਾ ਕਰ ਸਕਦੀਆਂ, ਹਸਬੈਂਡ ਬਾਹਰ ਹੈ। ਸੋ ਦੇਖੋ, ਇੱਥੇ ਇੱਕ ਗੱਲ ਕਵਾਂਗੇ ਕਿ ਹਰ ਇੱਕ ਔਰਤ ਪਰਮਾਤਮਾ ਨੂੰ ਮੰਨ ਸਕਦੀ ਹੈ। ਸੋ ਕਦੇ ਵੀ ਮਨ ਵਿੱਚ ਇਹ ਵਹਿਮ ਨਹੀਂ ਰੱਖਣਾ ਹੈ ਕਿ ਅਸੀਂ ਆਪਣੇ ਪੀਰੋ ਮੁਰਸ਼ਿਦ ਨੂੰ, ਜਿਹਦੇ ਵੱਲ ਨੂੰ ਸਾਡਾ ਮਨ ਝੁਕਦਾ ਹੈ, ਉਹਨੂੰ ਮੰਨੀਏ ਜਾਂ ਨਾ ਮੰਨੀਏ। ਸੋ ਦੇਖੋ, ਹਰ ਇੱਕ ਮਨੁੱਖ ਨੂੰ ਹੱਕ ਹੈ ਉਸ ਪਰਮਾਤਮਾ ਨੂੰ ਮੰਨਣ ਦਾ, ਸਿਮਰਨ ਦਾ। ਸੋ ਇਹ ਨਹੀਂ ਹੈ ਕਿ ਇਕੱਲੇ ਬੰਦੇ ਹੀ ਸੇਵਾ ਕਰ ਸਕਦੇ ਆ, ਸੋ ਔਰਤਾਂ ਵੀ ਸੇਵਾ ਬਹੁਤ ਕਰਦੀਆਂ ਆ। ਸੋ ਬਹੁਤ ਔਰਤਾਂ 'ਤੇ ਮਾਲਕ ਦੀ ਕਿਰਪਾ ਵੀ ਹੁੰਦੀ ਹੈ। ਸੋ ਗੱਲ ਇੰਨੀ ਕੁ ਹੈ ਕਿ ਸੁੱਚਮ ਰੱਖਣੀ ਜ਼ਰੂਰੀ ਹੈ। ਜਦੋਂ ਅਸੀਂ ਸੁੱਚਮ ਰੱਖਦੇ ਹਾਂ ਅਤੇ ਮਨ ਨੂੰ ਸਾਫ਼ ਰੱਖਦੇ ਹਾਂ, ਸੋ ਫਿਰ ਕਦੇ ਵੀ ਮਨ ਵਿੱਚ ਇਹ ਡਰ ਨਹੀਂ ਲਿਆਉਣਾ ਹੈ ਕਿ ਇਹ ਅਸੀਂ ਜੇਕਰ ਕਰਮ ਕਰਾਂਗੇ ਸ਼ਾਇਦ ਸਾਡੇ ਲਈ ਸਹੀ ਨਹੀਂ। ਸੋ ਜਿਹੜਾ ਇਨਸਾਨ ਇਹ ਸੋਚ ਲੈਂਦਾ ਕਿ ਮੇਰਾ ਕਰਮ ਕਦੇ ਗਲਤ ਨਹੀਂ ਹੈ, ਮੈਂ ਕਦੇ ਕਿਸੇ ਨਾਲ ਮਾੜੀ ਕੀਤੀ ਹੀ ਨਹੀਂ, ਸੋ ਸੱਚ ਦੇ ਰਸਤੇ 'ਤੇ ਚੱਲਦਾ ਆ, ਸੋ ਉਹ ਤਾਂ ਮਨ ਵਿੱਚੋਂ ਵਹਿਮ ਹੀ ਕੱਢ ਦੇਵੋ ਕਿ ਇਹ ਕੋਈ ਵੀ ਸੋਚ ਵਿਚਾਰ ਵਾਲੀ ਗੱਲ ਹੈ। ਸੋ ਪਰਮਾਤਮਾ ਨੂੰ ਮੰਨਣਾ ਹੈ, ਮਨ ਸਾਫ਼ ਰੱਖਣਾ ਜ਼ਰੂਰੀ ਹੈ, ਸੇਵਾ ਕਰ ਸਕਦੇ ਹਾਂ। ਬਾਕੀ ਕੁਝ ਦਿਨ ਜੋ ਆਉਂਦੇ ਹੈ ਉਹਨਾਂ ਦਾ ਧਿਆਨ ਰੱਖਣਾ ਹੈ ਕਿ ਉਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਬਾਬਾ ਬਾਲਕ ਨਾਥ ਜੀ ਨੂੰ ਪਰਛਾਵਾਂ, ਤਸਵੀਰ, ਸਰੂਪ ਨੂੰ ਨਾ ਆਵੇ। ਸੋ ਇਸ ਕਰਕੇ ਇਹਨਾਂ ਗੱਲਾਂ ਦਾ ਕੁਝ ਧਿਆਨ ਰੱਖਣਾ ਹੁੰਦਾ ਹੈ। ਬਾਕੀ ਸੇਵਾ ਕਰ ਸਕਦੇ ਹਾਂ। ਮਾਂ ਰਤਨੋ ਵੀ ਇੱਕ ਔਰਤ ਹੈ, ਸੋ ਉਹਨਾਂ ਨੇ ਵੀ ਬਾਬਾ ਜੀ ਨੂੰ ਮੰਨਿਆ ਹੈ। ਅਸੀਂ ਉਹਨਾਂ ਬਾਰੇ ਸਭ ਕੁਝ ਜਾਣਦੇ ਹੀ ਹਾਂ। ਸੋ ਇਸ ਕਰਕੇ ਬੇਫਿਕਰ ਹੋ ਕੇ ਬਾਬਾ ਜੀ ਦੀ ਸੇਵਾ ਤੁਸੀਂ ਕਰ ਸਕਦੇ ਆ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਉਸ ਤੋਂ ਪਹਿਲਾਂ ਦੱਸ ਦਈਏ ਕਿ ਜਦੋਂ ਵੀ ਤੁਸੀਂ ਕੋਈ ਸਵਾਲ ਕਰਦੇ ਹੋ ਤਾਂ ਆਪਣਾ ਨਾਮ ਜ਼ਰੂਰ ਲਿਖ ਦਿਆ ਕਰੋ। ਸੋ ਜਿਹੜੇ ਵੀ ਸਵਾਲ ਕਰਦੇ ਆ ਉਹਦਾ ਜਦੋਂ ਅਸੀਂ ਜਵਾਬ ਦਿੰਦੇ ਆ ਤੇ ਨਾਮ ਬੋਲ ਦਿੰਦੇ ਆ ਤਾਂ ਫਿਰ ਪਤਾ ਚੱਲ ਜਾਂਦਾ ਹੈ ਕਿ ਕਿਸ ਦਾ ਕਮੈਂਟ ਹੈ। ਸੋ ਇੱਥੇ ਇੱਕ ਹੋਰ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਅਸੀਂ ਵੀ ਬਾਬਾ ਜੀ ਦੀ ਸੇਵਾ ਕਰਦੇ ਹਾਂ, ਸੋ ਬਹੁਤ ਹੀ ਮਾਲਕ ਦੀ ਕਿਰਪਾ ਹੈ ਸਾਡੇ ਤੇ। ਸੋ ਬਹੁਤ ਵਧੀਆ ਗੱਲ ਹੈ, ਸੇਵਾ ਕਰਦੇ ਹੋ ਤਾਂ ਉਹਦੀ ਕਿਰਪਾ ਨੂੰ ਪਹਿਚਾਨਣਾ ਵੀ ਜ਼ਰੂਰੀ ਹੈ। ਸੋ ਪਰਮਾਤਮਾ ਤਾਂ ਕਦਮ ਕਦਮ ਤੇ ਸਾਡਾ ਸਾਥ ਦਿੰਦਾ ਹੈ, ਪਰ ਅਸੀਂ ਉਹਨਾਂ ਬਾਰੇ ਨਹੀਂ ਜਾਣ ਪਾਉਂਦੇ। ਸੋ ਜਦੋਂ ਅਸੀਂ ਉਹਨਾਂ ਬਾਰੇ ਜਾਣਨਾ ਸ਼ੁਰੂ ਕਰਦੇ ਹਾਂ, ਕਿੱਥੋਂ ਪਤਾ ਚੱਲਦਾ ਹੈ ਕਿ ਜਦੋਂ ਮੁਸ਼ਕਲ ਆਵੇ ਤੇ ਉਦੋਂ ਸ਼ਾਂਤ ਹੋ ਕੇ ਬੈਠੋ, ਤਾਂ ਫਿਰ ਉਹ ਗੱਲਾਂ ਨੂੰ ਯਾਦ, ਉਹ ਪਲਾਂ ਨੂੰ ਯਾਦ ਕਰੋ ਜਿੱਥੇ ਜਿੱਥੇ ਉਹ ਪਰਮਾਤਮਾ ਨੇ ਤੁਹਾਡੀ ਲਾਜ ਰੱਖੀ, ਜਿੱਥੇ ਜਿੱਥੇ ਤੁਹਾਡੇ ਵਿਗੜੇ ਹੋਏ ਕੰਮ ਬਣਾਏ, ਹੈਲਪ ਕੀਤੀ ਕਿਸੇ ਦੇ ਨਾ ਕਿਸੇ ਦੇ ਥਰੂ। ਸੋ ਜਦੋਂ ਅਸੀਂ ਇਹ ਗੱਲਾਂ ਨੂੰ ਟੈਨਸ਼ਨ ਵੇਲੇ ਯਾਦ ਕਰਦੇ ਹਾਂ ਤਾਂ ਸਾਡੀਆਂ ਮੁਸ਼ਕਲਾਂ ਹੱਲ ਹੋ ਜਾਂਦੀਆਂ, ਆਤਮਾ ਮਜ਼ਬੂਤ ਹੋ ਜਾਂਦੀ ਹੈ, ਤਾਂ ਪਰਮਾਤਮਾ ਦਾ ਨਾਲ ਪਹਿਰਾ ਫਿਰਕਾ ਹੋ ਜਾਂਦਾ ਹੈ। ਸੋ ਇਸ ਕਰਕੇ ਟੈਨਸ਼ਨਾਂ ਨੂੰ ਦੂਰ ਕਰਨਾ ਹੈ ਤੇ ਉਹਨਾਂ ਪਲਾਂ ਨੂੰ ਯਾਦ ਕਰ ਲਿਆ ਕਰੋ ਜਿਹਦੇ ਨਾਲ ਇਹ ਟੈਨਸ਼ਨਾਂ ਦੂਰ ਆਪਣੇ ਆਪ ਹੋ ਜਾਂਦੀਆਂ। ਤਾਂ ਫਿਰ ਪਰਮਾਤਮਾ ਵੀ ਜਾਣਦਾ ਹੈ ਕਿ ਇਹਦਾ ਮੇਰੇ 'ਤੇ ਬਹੁਤ ਵਿਸ਼ਵਾਸ ਹੈ ਅਤੇ ਉਹ ਫਿਰ ਵਿਸ਼ਵਾਸ ਨੂੰ ਕਦੇ ਵੀ ਟੁੱਟਣ ਨਹੀਂ ਦਿੰਦੇ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਜੇਕਰ ਅਸੀਂ ਸੁਪਨੇ ਵਿੱਚ ਆਪਣੇ ਆਪ ਨੂੰ ਦਰਗਾਹ 'ਤੇ ਬੈਠਿਆਂ ਦੇਖਦੇ ਹਾਂ ਤਾਂ ਇਹਦਾ ਕੀ ਮਤਲਬ ਹੈ? ਸੋ ਇਹ ਗੁਰਦਾਸਪੁਰ ਦੇ ਰਹਿਣ ਵਾਲੇ ਹੈ। ਸੋ ਦੇਖੋ, ਆਪਾਂ ਅੱਜ ਇਹਦੇ 'ਤੇ ਹੀ ਵਿਸ਼ਾ ਬਣਾਇਆ ਹੈ ਕਿ ਪੀਰਾਂ ਫਕੀਰਾਂ ਦੇ ਦਰਸ਼ਨਾਂ ਨੂੰ ਕਿਵੇਂ ਪਹਿਚਾਨਣਾ ਹੈ। ਸੋ ਪੀਰ ਫਕੀਰ ਕਦੋਂ ਦਰਸ਼ਨ ਦਿੰਦੇ ਤੇ ਕਿਵੇਂ ਦੇ ਦਿੰਦੇ ਹੈ, ਇਨਸਾਨ ਨੂੰ ਸਮਝ ਲੈਣਾ ਚਾਹੀਦਾ ਹੈ ਜਦੋਂ ਕੋਈ ਸੰਕੇਤ ਮਿਲਦਾ ਹੈ। ਸੋ ਜੇਕਰ ਸੁਪਨੇ ਦੇ ਵਿੱਚ ਤੁਸੀਂ ਕਿਸੇ ਦਰਗਾਹ 'ਤੇ ਸੇਵਾ ਕਰਦੇ ਆ ਜਾਂ ਬੈਠੇ ਆ, ਸਿਮਰਨ ਬੰਦਗੀ ਕਰ ਰਹੇ ਆ, ਤਾਂ ਇਹ ਵੀ ਪਰਮਾਤਮਾ ਨਾਲ ਹੋਣ ਦੇ ਸੰਕੇਤ ਦੇ ਰਿਹਾ ਤੇ ਦਰਸ਼ਨ ਦੀਦਾਰ ਦੇ ਰਿਹਾ ਹੈ। ਤੇ ਇੱਥੇ ਦੂਸਰੀ ਗੱਲ ਇਹ ਹੈ ਕਿ ਜਦੋਂ ਉਹ ਮਾਲਕ ਦਰਸ਼ਨ ਦਿੰਦਾ ਹੈ ਤੇ ਉਹਨਾਂ ਦੀ ਤਸਵੀਰ, ਉਹਨਾਂ ਦਾ ਸਰੂਪ ਅੱਖਾਂ ਮੂਹਰੇ ਨਜ਼ਰ ਆਵੇ, ਚਾਹੇ ਬੰਦਗੀ ਸਮੇਂ ਆ ਜਾਵੇ, ਤਾਂ ਸਭ ਨਾਲੋਂ ਵਧੀਆ ਗੱਲ ਹੈ ਕਿ ਉਹ ਪਰਮਾਤਮਾ ਸਾਨੂੰ ਦਰਸ਼ਨ ਦੀਦਾਰ ਦੇ ਰਿਹਾ ਹੈ। ਸੋ ਜੇਕਰ ਸੁਪਨੇ ਰਾਹੀਂ ਅਸੀਂ ਉਹਨਾਂ ਦੇ ਸਰੂਪ ਨੂੰ ਦੇਖਦੇ ਹਾਂ ਤਾਂ ਉਹ ਮਾਲਕ ਦੇ ਦਰਸ਼ਨ ਹੀ ਹੋ ਰਹੇ ਆ। ਸੋ ਜਿਹੜੇ ਇਨਸਾਨ ਕਹਿ ਦਿੰਦੇ ਆ ਕਿ ਸਾਨੂੰ ਪੀਰਾਂ ਫਕੀਰਾਂ ਦੇ ਦਰਸ਼ਨ ਨਹੀਂ ਹੁੰਦੇ, ਸੋ ਇਨਸਾਨ ਕਈ ਵਾਰ ਇਹਨਾਂ ਭੁਲੇਖਿਆਂ 'ਚ ਰਹਿ ਜਾਂਦਾ ਹੈ ਕਿ ਸ਼ਾਇਦ ਉਹ ਸਾਨੂੰ ਆਪ ਆ ਕੇ ਦਰਸ਼ਨ ਦੇਣਗੇ ਤੇ ਸਾਡੇ ਨਾਲ ਗੱਲ ਕਰਨਗੇ। ਸੋ ਗੱਲ ਵੀ ਕਰਦੇ ਆ, ਜਿਨ੍ਹਾਂ ਦੀ ਸੇਵਾ ਪੂਰੀ ਹੁੰਦੀ ਹੈ ਉਹਨਾਂ ਨੂੰ ਆਵਾਜ਼ ਵੀ ਦਿੰਦੇ ਆ। ਸੋ ਜਾਂ ਕਿਸੇ ਫੱਕਰ ਫਕੀਰ ਦੇ ਰੂਪ ਵਿੱਚ ਆ ਕੇ ਗੱਲਬਾਤ ਵੀ ਦੱਸ ਜਾਂਦੇ ਆ। ਸੋ ਬਾਕੀ ਇੱਥੇ ਇਹ ਗੱਲ ਸਮਝਣੀ ਹੈ ਕਿ ਜਿਸ ਤਰ੍ਹਾਂ ਦੀ ਤੁਹਾਡੀ ਸੇਵਾ ਨਿਹਚਾ ਭਾਵਨਾ ਹੈ, ਫਿਰ ਹੌਲੀ ਹੌਲੀ ਉਹ ਗੱਲ ਨਿਖਰ ਕੇ ਮੂਹਰੇ ਆਉਂਦੀ ਆ ਅਤੇ ਫਿਰ ਅਸਲ ਦਰਸ਼ਨ ਹੁੰਦੇ ਹੈ। ਸੋ ਵੈਸੇ ਜਦੋਂ ਵੀ ਤਸਵੀਰ ਸਰੂਪ ਨਜ਼ਰ ਆਉਂਦਾ ਹੈ ਜਾਂ ਤੁਹਾਨੂੰ ਦਰਗਾਹ ਨਜ਼ਰ ਆਉਂਦੀ ਹੈ ਤਾਂ ਸਮਝ ਲੈਣਾ ਕਿ ਉਹ ਮਾਲਕ ਤੁਹਾਨੂੰ ਦਰਸ਼ਨ ਦੀਦਾਰੇ ਦੇ ਰਿਹਾ ਹੈ। ਸੋ ਕਦੇ ਵੀ ਮਨ ਵਿੱਚ ਇਹ ਭੁਲੇਖਾ ਨਹੀਂ ਰੱਖਣਾ ਕਿ ਅਸੀਂ ਸੇਵਾ ਕਰਦੇ ਅਤੇ ਸੇਵਾ ਸਾਡੀ ਸਫਲ ਨਹੀਂ ਹੋ ਰਹੀ ਜਾਂ ਕਬੂਲ ਨਹੀਂ ਹੋ ਰਹੀ, ਜਿਹੜਾ ਸਾਨੂੰ ਦਰਸ਼ਨ ਪੀਰ ਦੇ ਨਹੀਂ ਹੁੰਦੇ। ਸੋ ਮਾਲਕ ਸਭ ਨੂੰ ਦਰਸ਼ਨ ਦਿੰਦਾ ਹੈ, ਸਭ ਦਾ ਵਿਸ਼ਵਾਸ ਬਣਦਾ ਹੈ। ਜਿਹੜਾ ਮਾਲਕ ਦੀ ਤਰਫ ਤੁਰਦਾ ਹੈ ਉਹਦੇ ਨਾਲ ਫਿਰ ਉਹ ਪਰਮਾਤਮਾ ਵੀ ਰਹਿੰਦਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੈਨੂੰ ਸੁਪਨੇ ਵਿੱਚ ਪੀਰਾਂ ਦੀ ਫੋਟੋ ਨਜ਼ਰ ਆਉਂਦੀ ਹੈ, ਦਿਸਦੀ ਹੈ। ਸੋ ਆਪਾਂ ਅੱਜ ਇਹਦੇ 'ਤੇ ਹੀ ਵਿਸ਼ਾ ਬਣਾਇਆ ਸੀ। ਸੋ ਆਪਾਂ ਇਸ ਵੀਡੀਓ ਰਾਹੀਂ ਗੱਲ ਕਰ ਚੁੱਕੇ ਹਾਂ। ਤੇ ਇੱਥੇ ਇੱਕ ਹੋਰ ਕਮੈਂਟ ਹੈ, ਕਹਿੰਦੇ ਕਿ ਸਾਨੂੰ ਦੀਦੀ ਜੀ ਤੁਹਾਡੀਆਂ ਵੀਡੀਓ ਬਹੁਤ ਹੀ ਵਧੀਆ ਤੇ ਪਸੰਦ ਆਉਂਦੀਆਂ ਹੈ। ਸੋ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਤੁਸੀਂ ਇੰਨਾ ਜ਼ਿਆਦਾ ਚੈਨਲ ਨੂੰ ਪਿਆਰ ਦੇ ਰਹੇ ਆ ਤੇ ਸੁਣਦੇ ਹੋ, ਸਮਝਦੇ ਹੋ, ਹਿਰਦੇ ਵਿੱਚ ਗੱਲਾਂ ਨੂੰ ਵਸਾਉਂਦੇ ਹੋ। ਸੋ ਗੱਲ ਸੁਣਨ ਦਾ ਇੰਨਾ ਲਾਭ ਨਹੀਂ ਜਿੰਨਾ ਅਸੀਂ ਉਹਨੂੰ ਜੇਕਰ ਮਨ ਵਿੱਚ ਵਸਾ ਲਈਏ, ਉਹਨਾਂ ਦੀਆਂ ਗੱਲਾਂ ਨੂੰ ਜੇਕਰ ਰਮਜ਼ਾਂ ਨੂੰ ਸਮਝ ਜਾਵਾਂਗੇ ਤਾਂ ਜ਼ਿੰਦਗੀ ਜਿਹੜੀ ਆ ਬਦਲ ਜਾਂਦੀ ਹੈ। ਸੋ ਬਹੁਤ ਹੀ ਧੰਨਵਾਦ ਹੈ ਤੁਹਾਡਾ ਕਿ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ। ਸੋ ਤੁਹਾਡੀ ਬਦੌਲਤ ਹੀ ਇਹ ਚੈਨਲ ਜਿਹੜਾ ਚੱਲ ਰਿਹਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਮੇਰਾ ਵੀ ਮਨ ਜਿਹੜਾ ਸੇਵਾ ਵਿੱਚ ਨਹੀਂ ਲੱਗਦਾ। ਸੋ ਇਹ ਪੀਰਾਂ ਦੀ ਸੇਵਾ ਕਰਦੇ, ਕਹਿੰਦੇ ਕਿ ਸੇਵਾ ਵਿੱਚ ਮਨ ਨਹੀਂ ਲੱਗਦਾ, ਸੋ ਇੱਦਾਂ ਕਿਉਂ ਹੁੰਦਾ ਹੈ? ਸੋ ਦੇਖੋ, ਜਦੋਂ ਵੀ ਅਸੀਂ ਪੀਰਾਂ ਫਕੀਰਾਂ ਦੀ ਜਾਂ ਕਿਸੇ ਵੀ ਗੁਰੂ ਦੀ ਸੇਵਾ ਕਰਦੇ ਹਾਂ ਤੇ ਸੇਵਾ ਵਿੱਚ ਮਨ ਪਹਿਲੋਂ ਪਹਿਲ ਕਿਸੇ ਦਾ ਵੀ ਨਹੀਂ ਟਿਕਦਾ। ਜੇਕਰ ਟਿਕਾਉਣਾ ਹੈ ਤਾਂ ਹਰ ਰੋਜ਼ ਦੋ ਟਾਈਮ ਹਾਜ਼ਰੀ ਉਹ ਪਰਮਾਤਮਾ ਅੱਗੇ ਲਗਾਉਣੀ ਪਵੇਗੀ। ਚਾਹੇ ਤੁਹਾਡਾ ਮਨ ਟਿਕਦਾ ਹੈ, ਚਾਹੇ ਨਹੀਂ ਟਿਕਦਾ, ਪਰ 10 ਮਿੰਟ ਦਾ ਸਮਾਂ ਹਰ ਰੋਜ਼ ਉਸ ਮਾਲਕ ਨੂੰ ਦਿਓ। ਉਹਨਾਂ ਦੀ ਯਾਦ ਵਿੱਚ ਜਦੋਂ ਤੁਸੀਂ ਬੈਠੋਗੇ, ਸਿਮਰਨ ਕਰੋਗੇ, ਤਾਂ ਮਨ ਆਪਣੇ ਆਪ ਹੌਲੀ ਹੌਲੀ ਟਿਕਦਾ ਜਾਵੇਗਾ। ਫਿਰ ਤੁਸੀਂ ਦੇਖੋਗੇ ਕਿ ਜਿਸ ਦਿਨ ਤੁਹਾਡੇ ਕੋਲੋਂ ਟਾਈਮ ਨਹੀਂ ਕੱਢ ਹੁੰਦਾ, ਤੁਹਾਨੂੰ ਕਮੀ ਮਹਿਸੂਸ ਹੋਵੇਗੀ ਕਿ ਅੱਜ ਬਹੁਤ ਹੀ ਖਾਸ ਕੋਈ ਕੰਮ ਛੁੱਟ ਗਿਆ। ਸੋ ਚਾਹੇ ਤੁਸੀਂ ਜਿੰਨੇ ਮਰਜ਼ੀ ਬਿਜੀ ਹੋਵੋ, ਪਰ ਮਨ ਨੂੰ ਤੋੜ ਲੱਗ ਜਾਂਦੀ ਹੈ ਕਿ ਅੱਜ ਮੈਂ ਇਹ ਕਰਮ ਕਿਉਂ ਨਹੀਂ ਕੀਤਾ, ਸੋ ਅੱਜ ਇਹ ਮੇਰੇ ਤੋਂ ਕਰਮ ਹੋਇਆ ਨਹੀਂ। ਸੋ ਇਹਦੇ ਲਈ ਸਾਨੂੰ ਕੋਸ਼ਿਸ਼ ਇਹ ਕਰਨੀ ਪਵੇਗੀ ਕਿ ਹਰ ਰੋਜ਼ ਉਸ ਪਰਮਾਤਮਾ ਅੱਗੇ ਬੈਠ ਕੇ ਅਰਦਾਸ ਬੇਨਤੀ ਅਤੇ ਸੇਵਾ ਸਿਮਰਨ ਕਰਨਾ ਪਵੇਗਾ। ਸੋ ਜਿੱਦਾਂ ਜਿੱਦਾਂ ਤੁਸੀਂ ਸਮਾਂ ਕੱਢਦੇ ਜਾਓਗੇ ਅਤੇ ਉਹ ਪਰਮਾਤਮਾ ਦੀ ਤਰਫ ਜੁੜਦੇ ਜਾਓਗੇ, ਫਿਰ ਉਹ ਪਰਮਾਤਮਾ ਮਨ ਨੂੰ ਟਿਕਾ ਲੈਂਦਾ ਹੈ। ਜਿਸ ਦਿਨ ਤੁਸੀਂ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੱਤੀ ਕਿ ਅਸੀਂ ਆਪਣਾ ਮਨ ਜਿਹੜਾ ਉਹ ਟਿਕਾਉਣਾ ਹੈ, ਸੋ ਬੰਦਗੀ ਕਰਨੀ ਹੈ, ਤਾਂ ਮਨ ਜਿਹੜਾ ਆਪਣੇ ਆਪ ਫਿਰ ਪਰਮਾਤਮਾ ਦੇ ਨਾਲ ਜੁੜਨਾ ਸ਼ੁਰੂ ਹੋ ਜਾਂਦਾ ਹੈ, ਸੁਰਤੀ ਲੱਗਣੀ ਸ਼ੁਰੂ ਹੋ ਜਾਂਦੀ ਹੈ। ਸੋ ਇਹਦੇ ਲਈ ਕਰਮ ਕਰਨੇ ਜ਼ਰੂਰੀ ਆ, ਕੋਸ਼ਿਸ਼ ਕਰਨੀ ਜ਼ਰੂਰੀ ਆ। ਜੇਕਰ ਕੋਸ਼ਿਸ਼ ਕਰੋਗੇ ਤਾਂ ਲਾਭ ਤਾਂਹੀਓ ਮਿਲੇਗਾ। ਜੇਕਰ ਕਹੀਏ ਕਿ ਇੱਦਾਂ ਹੀ ਮਾਲਕ ਕਿਰਪਾ ਕਰ ਦੇਵੇ, ਸੋ ਬਿਨਾਂ ਮਿਹਨਤ ਦੇ ਕੁਝ ਨਹੀਂ ਮਿਲਦਾ। ਸੋ ਮਿਹਨਤ ਕਰਨੀ ਬਹੁਤ ਹੀ ਜ਼ਰੂਰੀ ਹੈ। ਮਿਹਨਤ ਕਰੋ, ਮਿਹਨਤ ਦਾ ਫਲ ਉਹ ਪਰਮਾਤਮਾ ਜ਼ਰੂਰ ਦਿੰਦਾ ਹੈ। ਮਿਹਨਤ ਦਾ ਹੱਕ ਉਹ ਪਰਮਾਤਮਾ ਕਦੇ ਨਹੀਂ ਰੱਖਦਾ। ਇਨਸਾਨ ਇਨਸਾਨ ਦੇ ਨਾਲ ਠੱਗੀ ਕਰ ਸਕਦਾ ਹੈ, ਪਰ ਪਰਮਾਤਮਾ ਮਿਹਨਤ ਦਾ ਹੱਕ ਕਦੇ ਵੀ ਨਹੀਂ ਰੱਖਦਾ।